ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਤਿਹਾਸਕਾਰ ਦੱਸਦੇ ਹਨ ਕਿ ਦਿਆਲ ਦਾਸ ਨੇ ਮਹਾਰਾਜ ਦੀ ਇਹ ਗੱਲ ਨਹੀਂ ਮੰਨੀ। ਇੱਕ ਦਿਨ ਨਹੀਂ ਮੰਨੀ, ਦੋ ਦਿਨ ਨਹੀਂ ਮੰਨੀ, ਤਿੰਨ ਦਿਨ ਤੱਕ ਮਹਾਰਾਜ ਦੀ ਇਹ ਗੱਲ ਨਹੀਂ ਮੰਨੀ ਕਿ ਤੂੰ ਅੰਮ੍ਰਿਤ ਛਕ ਲੈ ਭਾਈ। ਮਹਾਰਾਜ ਆਪਣੇ ਕਾਫਲੇ ਦੇ ਨਾਲ ਅੱਗੇ ਅੱਗੇ ਤੁਰੇ ਜਾਂਦੇ ਹਨ ਤੇ ਦਿਆਲ ਦਾਸ ਆਪਣੇ ਪ੍ਰਸ਼ਾਦੇ ਦਾ ਲੰਗਰ ਦਾ ਗੱਡਾ ਲੈ ਕੇ ਵੀ ਮਹਾਰਾਜ ਦੇ ਪਿੱਛੇ ਪਿੱਛੇ ਜਾ ਰਿਹਾ ਹੈ ਤੇ ਮਹਾਰਾਜ ਨੂੰ ਕਹਿ ਰਿਹਾ ਹੈ ਕਿ ਮਹਾਰਾਜ, ਤੁਸੀਂ ਪ੍ਰਸ਼ਾਦਾ ਛਕੋ, ਲੰਗਰ ਨੂੰ ਭੋਗ ਲਾਓ। ਪਰ ਮਹਾਰਾਜ ਕਹਿੰਦੇ ਹਨ ਕਿ ਨਹੀਂ ਭਾਈ ਦਿਆਲ ਦਾਸ, ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ, ਅਸੀਂ ਫੇਰ ਹੀ ਤੇਰਾ ਪ੍ਰਸ਼ਾਦਾ ਪ੍ਰਵਾਨ ਕਰਾਂਗੇ। ਤੇ ਦਿਆਲ ਦਾਸ ਅੱਗਿਓਂ ਮਹਾਰਾਜ ਨੂੰ ਕਹਿੰਦਾ ਹੈ ਕਿ ਮਹਾਰਾਜ, ਪਹਿਲਾਂ ਤੁਸੀਂ ਪ੍ਰਸ਼ਾਦਾ ਛਕ ਲਵੋ, ਲੰਗਰ ਨੂੰ ਭੋਗ ਲਵਾ ਦੇਵੋ, ਫਿਰ ਮੈਂ ਅੰਮ੍ਰਿਤ ਛਕ ਲਵਾਂਗਾ। ਪਰ ਮਹਾਰਾਜ ਕਹਿੰਦੇ ਹਨ ਕਿ ਨਹੀਂ ਭਾਈ ਦਿਆਲ ਦਾਸ ਜੀ, ਤੁਸੀਂ ਪਹਿਲਾਂ ਅੰਮ੍ਰਿਤ ਛਕ ਲਓ, ਫਿਰ ਮੈਂ ਤੁਹਾਡਾ ਪ੍ਰਸ਼ਾਦਾ ਵੀ ਛਕ ਲਵਾਂਗਾ। ਇੱਦਾਂ ਕਰਦਿਆਂ ਕਰਦਿਆਂ ਇਤਿਹਾਸਕਾਰ ਦੱਸਦੇ ਹਨ ਕਿ ਇੱਕ ਹਫ਼ਤੇ ਦਾ ਸਮਾਂ ਲੰਘ ਗਿਆ ਸੀ ਤੇ ਦਿਆਲ ਦਾਸ ਹਾਲੇ ਤੱਕ ਵੀ ਵਾਪਸ ਨਹੀਂ ਸੀ ਮੁੜਿਆ ਤੇ ਉਹ ਮਹਾਰਾਜ ਕਲਗੀਧਰ ਦੇ ਪਿੱਛੇ ਪਿੱਛੇ ਹੀ ਜਾ ਰਿਹਾ ਸੀ। ਹੁਣ ਮਹਾਰਾਜ ਇਸ ਨੂੰ ਕਹਿ ਰਹੇ ਸਨ ਦਿਆਲ ਦਾਸ ਨੂੰ ਕਿ ਭਾਈ ਤੂੰ ਅੰਮ੍ਰਿਤ ਛਕ ਲੈ, ਪਰ ਦਿਆਲ ਦਾਸ ਦੇ ਇਹ ਗੱਲ ਸਮਝ ਵਿੱਚ ਨਹੀਂ ਸੀ ਆਉਂਦੀ। ਤੇ ਹੁਣ ਇੱਕ ਹਫ਼ਤੇ ਬਾਅਦ ਮਹਾਰਾਜ ਨੇ ਫਿਰ ਦਿਆਲ ਦਾਸ ਨੂੰ ਚੰਗੀ ਤਰ੍ਹਾਂ ਸਮਝਾਇਆ। ਫਿਰ ਸਿੰਘ ਦਿਆਲ ਦਾਸ ਨੂੰ ਕਹਿੰਦੇ ਹਨ ਕਿ ਭਾਈ ਦਿਆਲ ਦਾਸ, ਤੂੰ ਅੰਮ੍ਰਿਤ ਛਕ ਲੈ, ਹੁਣ ਤਾਂ ਮਹਾਰਾਜ ਕਲਗੀਧਰ ਤੈਨੂੰ ਵਾਰ-ਵਾਰ ਕਹਿ ਰਹੇ ਨੇ, ਉਹ ਇਸ ਕਰਕੇ ਕਹਿ ਰਹੇ ਨੇ ਕਿਉਂਕਿ ਤੇਰੇ ਨਾਲ ਮਹਾਰਾਜ ਦਾ ਪਿਆਰ ਹੈ, ਤੇ ਜੇ ਕਿਤੇ ਮਹਾਰਾਜ ਤੇਰੇ ਤੋਂ ਗੁੱਸੇ ਹੋ ਕੇ ਇੱਥੋਂ ਵਾਪਸ ਚਲੇ ਗਏ ਤਾਂ ਤੈਨੂੰ ਕਿਤੇ ਨਰਕ ਵਿੱਚ ਵੀ ਜਗ੍ਹਾ ਨਹੀਂ ਮਿਲਣੀ। ਭਾਈ ਦਿਆਲ ਦਾਸ, ਤੂੰ ਛਕ ਲੈ ਅੰਮ੍ਰਿਤ, ਤੂੰ ਮਹਾਰਾਜ ਤੋਂ ਵਾਰ-ਵਾਰ ਕਹਾ ਰਿਹਾ ਹੈ। ਫਿਰ ਇੱਕ ਹਫ਼ਤੇ ਬਾਅਦ ਤੇ ਸਿੰਘਾਂ ਦੇ ਸਮਝਾਉਣ ਤੋਂ ਬਾਅਦ ਦਿਆਲ ਦਾਸ ਦੇ ਮਨ ਨੂੰ ਸੋਝੀ ਪੈਂਦੀ ਹੈ ਤੇ ਉਸ ਦੇ ਦਿਲ ਉੱਪਰ ਇਹ ਗੱਲ ਲੱਗ ਜਾਂਦੀ ਹੈ ਕਿ ਕਿਤੇ ਕਲਗੀਧਰ ਮਹਾਰਾਜ ਉਹਨਾਂ ਤੋਂ ਗੁੱਸੇ ਹੋ ਕੇ ਨਾ ਚਲੇ ਜਾਣ। ਤੇ ਫਿਰ ਉਹ ਸਿੰਘਾਂ ਨੂੰ ਕਹਿੰਦਾ ਹੈ ਕਿ ਭਾਈ ਸਿੰਘੋ, ਚਲੋ ਮੈਨੂੰ ਕਲਗੀਧਰ ਦੇ ਕੋਲ ਲੈ ਚੱਲੋ। ਫਿਰ ਮਹਾਰਾਜ ਦੇ ਕੋਲ ਜਾਂਦਾ ਹੈ ਤੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਕਿ ਮਹਾਰਾਜ, ਮੈਥੋਂ ਭੁੱਲ ਹੋ ਗਈ ਹੈ, ਮੈਨੂੰ ਬਖਸ਼ ਦਿਓ। ਅੱਗੋਂ ਮਹਾਰਾਜ ਦਿਆਲ ਦਾਸ ਨੂੰ ਕਹਿੰਦੇ ਹਨ ਕਿ ਭਾਈ ਦਿਆਲ ਦਾਸ, ਤੂੰ ਮਾਫੀ ਕਿਉਂ ਮੰਗ ਰਿਹਾ ਹੈ? ਤਾਂ ਦਿਆਲ ਦਾਸ ਕਹਿੰਦਾ ਹੈ ਕਿ ਮਹਾਰਾਜ, ਤੁਸੀਂ ਮੈਨੂੰ ਇੱਕ ਹਫ਼ਤੇ ਤੋਂ ਕਹਿ ਰਹੇ ਹੋ ਕਿ ਅੰਮ੍ਰਿਤ ਛਕ ਲੈ, ਅੰਮ੍ਰਿਤ ਛਕ ਲੈ, ਪਰ ਮੈਂ ਮੰਨਿਆ ਨਹੀਂ। ਤੇ ਕਹਿੰਦਾ ਹੈ ਕਿ ਮਹਾਰਾਜ, ਹੁਣ ਮੇਰਾ ਮਨ ਮੰਨ ਗਿਆ ਹੈ ਤੇ ਮੇਰੀ ਭੁੱਲ ਚੁੱਕ ਮੈਨੂੰ ਮਾਫ ਕਰ ਦਿਓ, ਹੁਣ ਮੇਰੇ ਉੱਪਰ ਕਿਰਪਾ ਕਰ ਦਿਓ। ਤੇ ਕਹਿੰਦਾ ਹੈ ਕਿ ਪਾਤਸ਼ਾਹ ਜੀ, ਹੁਣ ਮੈਂ ਤਿਆਰ ਹਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੇ ਵਾਸਤੇ। ਤੇ ਮਹਾਰਾਜ ਨੇ ਵੀ ਫਿਰ ਦਿਆਲ ਦਾਸ ਉੱਪਰ ਕਿਰਪਾ ਕੀਤੀ ਤੇ ਉਹਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਦਿੱਤਾ ਤੇ ਭਾਈ ਦਿਆਲ ਦਾਸ ਤੋਂ ਹੁਣ ਦਿਆਲ ਸਿੰਘ ਬਣ ਗਿਆ ਸੀ। ਤੇ ਮਹਾਰਾਜ ਕਲਗੀਧਰ ਨੇ ਫਿਰ ਕਿਹਾ ਕਿ ਭਾਈ ਦਿਆਲ ਸਿੰਘ, ਹੁਣ ਜਾ ਕੇ ਪ੍ਰਸ਼ਾਦਾ ਲੈ ਕੇ ਆ, ਪਹਿਲਾਂ ਤੂੰ ਪਿੱਛੇ ਪਿੱਛੇ ਫਿਰਦਾ ਸੀ, ਹੁਣ ਪ੍ਰਸ਼ਾਦਾ ਲੈ ਕੇ ਆ, ਹੁਣ ਅਸੀਂ ਪ੍ਰਸ਼ਾਦੇ ਨੂੰ ਪ੍ਰਵਾਨ ਕਰਦੇ ਹਾਂ। ਪਰ ਜੋ ਹੁਣ ਉਹ ਪ੍ਰਸ਼ਾਦਾ ਸੀ ਜੋ ਇੱਕ ਹਫ਼ਤੇ ਪਹਿਲਾਂ ਦਾ ਸੀ, ਹੁਣ ਉਹ ਪ੍ਰਸ਼ਾਦੇ ਵੀ ਸੁੱਕ ਗਏ ਸਨ ਤੇ ਜੋ ਸਬਜ਼ੀਆਂ ਸਨ ਉਹ ਵੀ ਖਰਾਬ ਹੋ ਗਈਆਂ ਸਨ। ਤੇ ਮਹਾਰਾਜ ਕਹਿੰਦੇ ਹਨ ਕਿ ਦਿਆਲ ਸਿੰਘਾ, ਹੁਣ ਤੂੰ ਪ੍ਰਸ਼ਾਦਾ ਲੈ ਕੇ ਆ, ਹੁਣ ਅਸੀਂ ਪ੍ਰਸ਼ਾਦਾ ਛਕਾਂਗੇ ਵੀ ਤੇ ਭੋਗ ਵੀ ਲਗਵਾਵਾਂਗੇ।
ਤੇ ਫਿਰ ਦਿਆਲ ਸਿੰਘ ਮਹਾਰਾਜ ਨੂੰ ਕਹਿੰਦਾ ਹੈ ਕਿ ਮਹਾਰਾਜ, ਹੁਣ ਮੈਂ ਪ੍ਰਸ਼ਾਦਾ ਨਵਾਂ ਬਣਾ ਕੇ ਲਿਆਉਣਾ ਹਾਂ, ਜਿਹੜਾ ਪ੍ਰਸ਼ਾਦਾ ਪਹਿਲਾਂ ਬਣਾਇਆ ਸੀ ਉਹ ਤਾਂ ਖਰਾਬ ਹੋ ਗਿਆ ਹੈ। ਤੇ ਮਹਾਰਾਜ ਕਲਗੀਧਰ ਕਹਿੰਦੇ ਹਨ ਕਿ ਨਾ ਭਾਈ ਦਿਆਲ ਸਿੰਘ, ਤੂੰ ਹੁਣ ਆਹੀ ਪ੍ਰਸ਼ਾਦਾ ਲੈ ਕੇ ਆ, ਅਸੀਂ ਹੁਣ ਆਹੀ ਪ੍ਰਸ਼ਾਦਾ ਛਕਣਾ। ਮਹਾਰਾਜ ਕਲਗੀਧਰ ਨੇ ਹੁਕਮ ਕੀਤਾ ਤੇ ਇੱਕ ਬਾਟੇ ਦੇ ਵਿੱਚ ਜਲ ਲੈ ਕੇ ਆਏ। ਤੇ ਮਹਾਰਾਜ ਕਲਗੀਧਰ ਨੇ ਜਦੋਂ ਉਸ ਜਲ ਦੇ ਬਾਟੇ ਦਾ ਵਾਹਿਗੁਰੂ ਦਾ ਨਾਮ ਲੈ ਕੇ ਛਿੱਟਾ ਦਿੱਤਾ ਲੰਗਰ ਦੇ ਉੱਪਰ, ਤਾਂ ਉਸ ਲੰਗਰ ਦੇ ਵਿੱਚੋਂ ਭਾਫਾਂ ਨਿਕਲਣ ਲੱਗੀਆਂ। ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਲੰਗਰ ਹੁਣੇ ਹੀ ਤਿਆਰ ਕੀਤਾ ਹੋਵੇ। ਸਬਜ਼ੀਆਂ ਵਿੱਚੋਂ ਵੀ ਭਾਫਾਂ ਨਿਕਲਣ ਲੱਗੀਆਂ, ਪ੍ਰਸ਼ਾਦੇ ਵੀ ਗਰਮ ਹੋ ਗਏ ਤੇ ਇਵੇਂ ਲੱਗ ਰਿਹਾ ਸੀ ਕਿ ਉਹ ਪ੍ਰਸ਼ਾਦੇ ਜਿਵੇਂ ਤੁਰੰਤ ਤਿਆਰ ਕੀਤੇ ਗਏ ਹੋਣ ਤੇ ਉਹ ਸਬਜ਼ੀਆਂ ਵੀ ਤੁਰੰਤ ਬਣਾਈਆਂ ਗਈਆਂ ਹੋਣ। ਤੇ ਦਿਆਲ ਦਾਸ ਨੂੰ ਇੱਕ ਹਫ਼ਤੇ ਬਾਅਦ ਇਹ ਮਹਿਸੂਸ ਹੋਇਆ, ਇਹ ਗਿਆਨ ਹੋਇਆ ਕਿ ਅੰਮ੍ਰਿਤ ਛਕਣਾ ਕਿੱਡਾ ਜ਼ਿਆਦਾ ਜ਼ਰੂਰੀ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਹੋਰ ਬਹੁਤ ਸੋਹਣੀ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ, ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।